ਮੈਨੂੰ ਤੇ ਆਪ ਨੂੰ ਸ਼ਰਮ ਆਉਂਦੀ ਉਹ ਗੱਲਾਂ ਕਰਦੇ ਹੋਏ ਜਿਹੜੀਆਂ ਉਹ ਕਰ ਰਹੇ ਆ। ਔਰ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਪਾਂ ਕਹਿਣ ਡਿਆ ਤਾਂ ਪਜਾਮਾ ਫਟ ਗਿਆ ਜੀ, ਅਸੀਂ ਸੰਗਤ ਨੂੰ ਦੱਸਣਾ ਨਹੀਂ, ਉਦਾਂ ਦੀ ਸੰਗਤ ਜਿਹੜੀ ਅਗਾੜੀ ਸੁਣ ਰਹੀ। ਸ਼ਾਇਦ ਉੱਥੇ ਕੋਈ ਸਿੱਖ ਨਹੀਂ ਸੀ, ਸ਼ਾਇਦ ਉੱਥੇ ਕੋਈ ਸਿੰਘ ਨਹੀਂ ਸੀ। ਸਿੱਖ ਦਾ ਮਤਲਬ ਸਿੱਖਿਆ, ਉਹ ਕੋਈ ਵੀ ਗ੍ਰਹਿਣ ਕਰ ਸਕਦਾ ਵਾ। ਸਿੰਘ ਦਾ ਮਤਲਬ ਬੱਬਰ ਸ਼ੇਰ, ਤੇ ਜੇ ਕੋਈ ਬੱਬਰ ਸ਼ੇਰ ਬੈਠਾ ਹੁੰਦਾ ਤੇ ਉਹਨਾਂ ਲੰਮੇ ਪਾ ਲੈਣਾ ਸੀ ਇਹਨਾਂ ਨੂੰ। ਰੋਣ ਦੇ ਨਾਲ ਤੇ ਡਰਾਮਾ ਕਰਨ ਦੇ ਨਾਲ ਹਕੀਕਤ ਜਿਹੜੀ ਉਹ ਬਦਲਦੀ ਜਾਂਦੀ ਹੈ। ਗੱਲਾਂ ਕਰਨ ਵਾਲੀਆਂ ਕਿੱਥੇ? ਥੋੜਾ ਜਿਹਾ ਤੁਸੀਂ ਅਕਲ ਨੂੰ ਹੱਥ ਮਾਰੋ, ਕੋਈ ਥੋੜੀ ਬਹੁਤੀ ਵੀ ਸ਼ਰਮ ਹੋਵੇ ਤੇ ਅਸੀਂ ਮਾਫੀ ਮੰਗ ਲਈ। ਅਸੀਂ ਗੁਰੂ ਘਰਾਂ ਦੇ ਨਾਲ ਮੱਥਾ ਲਾਉਂਦੇ ਚੰਗੇ ਲੱਗਦੇ? ਜਿੰਨੇ ਪਾਪ ਦੇ ਭਾਗੀਦਾਰ ਇਹ ਬੀਬੀ ਤੇ ਉਹ ਇਹਦੇ ਨਾਲ ਮੁੰਡਾ ਜਿਹੜਾ ਰੌਲਾ ਪਾਉਣ ਡਿਆ, ਓਨੇ ਪਾਪ ਦੇ ਭਾਗੀਦਾਰ ਇਹ ਲੋਕ ਨੇ ਜਿਹੜੇ ਉਹਨਾਂ ਦੇ ਬਾਪ ਆ ਕੇ Podcast ਕਰਨ ਦੇ ਤੇ ਇਹਨਾਂ ਚੀਜ਼ਾਂ ਨੂੰ ਹਾਈਪ ਦੇਣ ਡੇ। ਕੀ ਤੁਸੀਂ ਪੰਜਾਬ ਨੂੰ ਪਰੋਸਣ ਡਏ ਜੇ? ਵੀਰ ਜੀ, ਇਹ ਲੋਕ ਜਿਹੜੇ ਆ, ਇਹਨਾਂ ਨੂੰ ਵੇਖ ਕੇ ਕਈ ਲੋਕਾਂ ਨੇ ਪਬਲਿਸਿਟੀ ਦੇ ਲਈ ਫਿਰ ਇਹੋ ਜਿਹੇ ਕੰਮ ਕਰਨੇ ਆ, ਕਿਉਂਕਿ ਇਹ ਕੰਮ TRP ਵਾਲਾ ਹੋ ਰਿਹਾ ਵਾ। ਇਹਨਾਂ ਨੂੰ ਕੋਈ ਗੁਰੂ ਨਾਲ ਨਹੀਂ ਲੈਣਾ ਦੇਣਾ। ਮੇਰੇ ਵੱਡ ਵਡੇਰੇ, ਮੇਰੇ ਪੁਰਖੇ ਸੀ ਭਾਈ ਸਾਹਿਬ ਸਿੰਘ ਪੰਜਵੇਂ ਪਿਆਰੇ, ਜਿਨ੍ਹਾਂ ਨੇ 80,000 ਦੇ ਇਕੱਠ 'ਚ 1699 ਦੀ ਵਿਸਾਖੀ 'ਚ ਜਦੋਂ ਖਾਲਸੇ ਪੰਥ ਦੀ ਸਾਜਨਾ ਹੋਈ, ਪੰਜਵੇਂ ਪਿਆਰੇ ਜਿਹੜੇ ਉਹ ਸਾਡੇ ਪੁਰਖੇ ਸੀ।
ਜੀ, ਜਿੱਦਾਂ ਉਹ ਤਾਂ ਗੁਰਮਤਿ ਦਾ ਪ੍ਰਚਾਰ ਕਰਦੇ ਨੇ, ਕਾਫੀ ਲੋਕ ਸੰਗਤ ਉਹਨਾਂ ਦੇ ਨਾਲ ਜੁੜੀ ਆ, ਕਾਫੀ ਸੰਗਤ ਜਿਹੜੀ ਆ ਉਹਨਾਂ ਦੇ ਜਿਹੜੇ ਨੇ ਵੀਡੀਓਜ਼ ਦੇਖਦੀ ਆ, ਉਹਨਾਂ ਦਾ ਪ੍ਰਚਾਰ ਸੁਣਨ ਜਾਂਦੇ ਆ, ਤੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਨੌਲੇਜ ਹੀ ਨਹੀਂ ਹੈ।
ਉਹ ਇੱਕ ਮੁੰਡਾ ਇਹਦੇ ਨਾਲ, ਉਹਨੂੰ ਇੰਨਾ ਬਦਤਮੀਜ਼ ਬੰਦਾ, ਉਹਨੂੰ ਅਕਲ ਹੀ ਨਹੀਂ, ਉਹ ਕੀ ਕਹਿ ਰਿਹਾ ਵਾ। ਸਿਰਸਾ ਉੱਥੇ ਮੱਥਾ ਟੇਕਣ ਚੱਲ ਗਿਆ, ਉੱਥੇ ਫੋਟੋ ਖਿੱਚ ਲਈ। ਭਾਈ ਰਣਜੀਤ ਸਿੰਘ ਏਡੇ ਅਦਬ ਸਤਿਕਾਰ ਵਾਲੇ ਸਿੰਘ ਸਾਹਿਬ, ਉੱਥੇ ਉਹਨਾਂ ਬਾਰੇ ਬੋਲੀ ਜਾਂਦਾ, ਜਦਕਿ ਮੈਂ ਭਾਈ ਰਣਜੀਤ ਸਿੰਘ ਜੀ ਨੂੰ ਬਿਲਕੁਲ ਨਹੀਂ ਜਾਣਦਾ, ਪਰ ਉਹ ਮੈਂ ਸਤਿਕਾਰ ਕਰਦਾ। ਉਹ ਜਿਸ ਜਗ੍ਹਾ ਤੇ ਬੈਠੇ ਆ, ਉੱਥੋਂ ਦੀ ਕੋਈ ਮਾਣ ਮਰਿਆਦਾ ਯਾਰ, ਤੁਹਾਨੂੰ ਕੋਈ ਸ਼ਰਮ ਜਿਹਾ ਹੀ ਨਹੀਂ ਹੈਗੀ, ਤੁਸੀਂ ਗੁਰੂ ਘਰਾਂ ਤੇ ਉਂਗਲਾਂ ਚੁੱਕਦੇ। ਇੱਕ ਦੁੱਕੀ ਦਾ ਬੰਦਾ ਉੱਠ ਕੇ ਗੁਰੂ ਘਰ ਤੇ ਉਂਗਲ ਚੁੱਕ ਦਿੰਦਾ, ਕਿੱਥੋਂ ਤੱਕ ਜਾਇਜ਼ ਹੈ ਦੱਸੋ ਮੈਨੂੰ? ਕਿੱਥੋਂ ਤੱਕ ਤੁਸੀਂ ਬਰਦਾਸ਼ਤ ਕਰ ਲੋਗੇ? ਕਿੰਨੇ ਦਿਨ ਹੋ ਗਏ ਮਸ਼ਕਰੀਆਂ ਚੱਲਣ ਡਿਆਂ ਨੂੰ, ਤਮਾਸ਼ਬੀਨਾਂ ਦੀਆਂ ਨੂੰ, ਕਿਸੇ ਬੰਦੇ ਨੇ ਨਹੀਂ, ਅਸੀਂ ਜੀ ਉੱਥੇ ਕੰਪਲੇਂਟ ਕਰਤੀ ਜੀ, ਸਿਰਸੇ ਤੇ ਕਾਰਵਾਈ ਹੋ ਜੂ। ਕੀ ਤੁਸੀਂ ਸਿਰਸੇ ਤੇ ਜਾਂ ਕਿਸੇ ਤੇ ਕਾਰਵਾਈ ਕਰ ਦੋ, ਇੰਨੇ ਜੋਗੇ ਹੈਗੇ ਜੇ ਤੁਸੀਂ? ਇਹ ਕਿਹੜੀਆਂ ਗੱਲਾਂ ਕਰਦੇ ਰਹੇ? ਇਹ ਗੱਲਾਂ ਕਰਨਗੇ ਜਿਹੜੇ ਬੰਦੇ ਉੱਥੇ ਬਹਿ ਕੇ ਉਹ ਗੱਲਾਂ ਕਰਦੇ ਆ ਦਾਰੂ ਦੀਆਂ, ਪਜਾਮਿਆਂ ਦੀਆਂ ਤੇ ਏਅਰ ਹੋਸਟਲਾਂ ਦੀਆਂ, ਉਹ ਬੰਦੇ ਜਿਹੜੇ ਸਵਿਮਿੰਗ ਪੂਲਾਂ ਦੇ ਵਿੱਚ ਛਾਲਾਂ ਮਾਰਨ ਡਏ ਆ, ਉਹ ਬੰਦੇ ਮਤਲਬ ਉਹ ਗੁਰੂ ਘਰ ਦੇ ਵੱਲ ਗੱਲ ਕਰਨਗੇ? ਜੇ ਆਪ ਸਾਫ਼ ਹੋਈਏ ਤੇ ਫਿਰ ਗੱਲ ਕਰੀਏ। ਗਿਆਨੀ ਬੜੇ ਆ, ਵਿਦਵਾਨ ਬੜੇ, Facebook ਤੇ ਜਿਹੜਾ ਮਰਜ਼ੀ ਅਕਾਊਂਟ ਬਣਾ ਲੈਂਦਾ। ਕਹਿੰਦੇ ਜੀ ਉਹ ਲੜਕੀ ਇਕੱਲੀ ਪ੍ਰਚਾਰ ਕਰਦੀ ਜੀ, ਉਹ ਤੇ ਉਹ ਤੋਂ ਕੁੜੀ ਕੋਈ ਹੈਗੀ। ਬੜੀਆਂ ਬੜੀਆਂ ਚੜ੍ਹਦੀ ਕਲਾ ਵਾਲੀਆਂ ਬੀਬੀਆਂ ਵਾ, ਮਾਤਾ ਸਾਹਿਬ ਕੌਰ ਦੇ ਵਾਰਸ ਬਹੁਤ ਆ, ਕਿਤੇ ਭੁਲੇਖੇ 'ਚ ਨਾ ਰਹਿ ਜਾਓ। ਮੈਂ ਤੇ ਇਹੀ ਬੇਨਤੀ ਕਰੂੰਗਾ, ਕਹਿੰਦੇ ਦੇਰ ਆਏ ਦਰੁਸਤ ਆਏ, ਕਹਿੰਦੇ ਵੀਡੀਓ ਨਹੀਂ ਪਾਉਣੀ। ਤੁਸੀਂ ਕਿਸੇ ਨੂੰ ਜਵਾਬ ਕਿਉਂ ਦੇਣ ਡਏ ਜੇ? ਜੇ ਤੁਸੀਂ ਮਹਾਰਾਜ ਦੇ ਘਰ ਦੇ ਸੱਚੇ ਸਿਪਾਹੀ ਜੇ, ਮਹਾਰਾਜ ਕੋਲ ਜਾਓ ਨਾ, ਗੁਰੂ ਪਾਤਸ਼ਾਹ ਦੇ ਨਾਲ ਆਪਾਂ ਮੱਥਾ ਲਾਉਂਦੇ, ਗੁਰੂ ਸਾਹਿਬ ਨੂੰ ਕਹੋ ਨਾ ਜਾ ਕੇ ਵੀ ਸੱਚੇ ਪਾਤਸ਼ਾਹ, ਅਸੀਂ ਤੇਰੇ ਬੱਚੇ, ਜਾਣੇ ਅਣਜਾਣੇ 'ਚ ਗਲਤੀ ਹੋ ਗਈ, ਮਾਫੀ ਦੇ, ਗਾਂਹ ਨਹੀਂ ਹੋਊ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਹਾਂ ਵਿਕਰਮ ਗਿੱਲ। ਇੰਨੇ ਦਿਨੀ Bibi Prabhleen Kaur ਦਾ ਮੁੱਦਾ ਜਿਹੜਾ ਹੈ, ਉਹ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਚਰਚਾ ਦਾ ਵਿਸ਼ਾ ਬਣਨ ਦਾ ਕਾਰਨ ਹੈ ਕਿ Bibi Prabhleen Kaur ਹੋਣੀ ਜਿੱਥੇ ਕੀਰਤਨ ਕਰਦੇ ਨੇ, ਉੱਥੇ ਹੀ ਉਹ ਵਲੌਗ ਵੀ ਬਣਾਉਂਦੇ ਨੇ ਤੇ ਵਲੌਗਾਂ ਦੇ ਵਿੱਚ ਮੁੱਦਾ ਇਹ ਉੱਠ ਰਿਹਾ ਹੈ ਕਿ ਉਹ ਡਬਲ ਮੀਨਿੰਗ ਗੱਲਾਂ ਕਰਦੇ ਨੇ। ਇਸ ਸਾਰੇ ਮੁੱਦੇ ਦੇ ਉੱਤੇ ਸਾਡੇ ਨਾਲ ਚਰਚਾ ਕਰਨ ਲਈ ਮੌਜੂਦ ਨੇ ਸੋਨੂ ਜੰਡਿਆਲਾ, ਜਿਹੜੇ ਉੱਘੇ ਸਮਾਜ ਸੇਵਕ ਨੇ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਇਸ ਜਿਹੜਾ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ, ਕਿਉਂਕਿ ਸਿੱਖ ਕੌਮ ਦਾ ਮੁੱਦਾ ਹੈ ਤੇ ਸਿੱਖ ਕੌਮ ਦੇ ਮੁੱਦਿਆਂ ਦੇ ਉੱਤੇ ਸੋਨੂ ਜੰਡਿਆਲਾ ਬੜਾ ਖੁੱਲ੍ਹ ਕੇ ਬੋਲਦੇ ਨੇ। ਸਵਾਗਤ ਹੈ ਜੀ ਤੁਹਾਡਾ।
ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਨੂ ਜੀ, ਮੁੱਦਾ ਵੀਡੀਓ ਸਭ ਦੇਖੀਆਂ ਤੁਸੀਂ, ਸੋਸ਼ਲ ਮੀਡੀਆ ਤੇ ਕਾਫੀ ਮੁੱਦਾ ਜਿਹੜਾ ਭਖਿਆ ਆ, ਇਹਦੇ ਨਾਲ ਸਿੱਖ ਕੌਮ ਦੀ ਕਿੰਨੀ ਕੁ ਵੱਡੀ ਬਦਨਾਮੀ ਹੋ ਰਹੀ ਆ?
ਬਦਨਾਮੀ ਦੇਖੋ, ਇਹ ਲੋਕ ਜਿਹੜੇ ਆ ਇਦਾਂ ਦੇ ਤੇ ਆਉਂਦੇ ਰਹਿੰਦੇ, ਤਮਾਸ਼ਬੀਨ ਲੋਕ ਨੇ। ਕਦੀ ਰੋ ਕੇ ਡਰਾਮਾ ਕਰ ਲਿਆ ਕਿਸੇ ਨੇ, ਹੱਸ ਕੇ ਡਰਾਮਾ ਕਰ ਲਿਆ। ਹਾਸੀਆਂ ਖੇਡੀਆਂ ਕਰਨ ਵਾਲੇ ਬੰਦੇ ਨੇ, ਇਹਨਾਂ ਨੂੰ ਕੋਈ ਲੈਣਾ ਦੇਣਾ ਥੋੜੀ, ਇਹਨਾਂ ਨੂੰ ਪਤਾ ਹੀ ਨਹੀਂ ਸਿੱਖ ਕੌਮ ਦਾ ਐਡਾ ਵੱਡਾ ਇਤਿਹਾਸ, ਪੁਰਾਤਨ ਵਿਰਾਸਤਾਂ, ਜੋ ਸਾਡਾ ਵਿਰਸਾ ਵਾ। ਜੇ ਕੁਝ ਪਤਾ ਹੁੰਦਾ ਤੇ ਇਹੋ ਜਿਹੀਆਂ ਬੇਵਕੂਫੀਆਂ, ਮਤਲਬ ਸਿੱਖ ਜਿਹੜੇ ਆ ਇੱਕ ਜੁਝਾਰੂ ਚੜ੍ਹਦੀ ਕਲਾ ਵਾਲੀ ਕੌਮ ਆ। ਇਹ ਨਵਾਂ ਹੀ ਕੰਮ ਆ ਫੜ ਕੇ ਆਓ ਜੀ, ਅਸੀਂ ਇੱਥੇ ਕੋਲਡ ਡਰਿੰਕ ਪੀਣ ਡਏ, ਅਸੀਂ ਇੱਥੇ ਆਹ ਕਰਨ ਡਏ ਆ, ਉਹ ਕਰਨ ਡਏ ਅਸੀਂ ਜੀ ਇੱਥੇ, ਮੈਂ ਮਤਲਬ ਉਹ ਲਫ਼ਜ਼ ਯੂਜ਼ ਨਹੀਂ ਕਰ ਸਕਦਾ, ਜਿਹੜੀਆਂ ਚੀਜ਼ਾਂ ਅਸੀਂ ਉਹ ਨਹੀਂ ਵਿਖਾ ਸਕਦੇ ਨਾ ਉਹ ਮੂੰਹ। ਮੈਨੂੰ ਤੇ ਆਪ ਨੂੰ ਸ਼ਰਮ ਆਉਂਦੀ ਉਹ ਗੱਲਾਂ ਕਰਦੇ ਜਿਹੜੀਆਂ ਉਹ ਕਰ ਰਹੇ ਆ। ਔਰ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਪਾਂ ਕਹਿਣ ਡਏ ਉਹਦਾ ਪਜਾਮਾ ਫਟ ਗਿਆ ਜੀ, ਅਸੀਂ ਸੰਗਤ ਨੂੰ ਦੱਸਣਾ ਨਹੀਂ, ਉਦਾਂ ਦੀ ਸੰਗਤ ਜਿਹੜੀ ਅਗਾੜੀ ਸੁਣ ਰਹੀ। ਸ਼ਾਇਦ ਉੱਥੇ ਕੋਈ ਸਿੱਖ ਨਹੀਂ ਸੀ, ਸ਼ਾਇਦ ਉੱਥੇ ਕੋਈ ਸਿੰਘ ਨਹੀਂ ਸੀ। ਸਿੱਖ ਦਾ ਮਤਲਬ ਸਿੱਖਿਆ, ਉਹ ਕੋਈ ਵੀ ਗ੍ਰਹਿਣ ਕਰ ਸਕਦਾ ਵਾ। ਸਿੰਘ ਦਾ ਮਤਲਬ ਬੱਬਰ ਸ਼ੇਰ, ਤੇ ਜੇ ਕੋਈ ਬੱਬਰ ਸ਼ੇਰ ਬੈਠਾ ਹੁੰਦਾ ਤੇ ਉਹਨਾਂ ਲੰਮੇ ਪਾ ਲੈਣਾ ਸੀ ਇਹਨਾਂ ਨੂੰ ਉੱਤੇ। ਰੋਣ ਦੇ ਨਾਲ ਤੇ ਡਰਾਮਾ ਕਰਨ ਦੇ ਨਾਲ ਹਕੀਕਤ ਜਿਹੜੀ ਉਹ ਬਦਲ ਨਹੀਂ ਜਾਂਦੀ। ਇਹ ਗੱਲਾਂ ਕਰਨ ਵਾਲੀਆਂ ਕਿੱਥੇ? ਥੋੜਾ ਜਿਹਾ ਤੁਸੀਂ ਅਕਲ ਨੂੰ ਹੱਥ ਮਾਰੋ, ਕੋਈ ਥੋੜੀ ਬਹੁਤੀ ਵੀ ਸ਼ਰਮ ਹੋਵੇ ਤੇ ਅਸੀਂ ਮਾਫੀ ਮੰਗ ਲਈਏ। ਅਸੀਂ ਗੁਰੂ ਘਰਾਂ ਦੇ ਨਾਲ ਮੱਥਾ ਲਾਉਂਦੇ ਚੰਗੇ ਲੱਗਦੇ ਹਾਂ? ਅਸੀਂ ਉਸ ਘਰ ਦੇ ਜਿਸ ਦਰ ਦੇ ਆ ਕੇ ਵੱਡੇ ਵੱਡੇ ਰਾਜੇ ਵਜ਼ੀਰ ਝੋਲੀਆਂ ਅੱਡਦੇ ਆ ਤੇ ਭਿਖਾਰੀ ਝੋਲੀਆਂ ਭਰ ਭਰ ਕੇ ਜਾ ਕੇ ਰਾਜ ਭਾਗ ਹੰਢਾਉਂਦੇ ਆ, ਤੇ ਉਸ ਦਰ ਦੇ ਵਜ਼ੀਰਾਂ ਦੇ ਨਾਲ ਪੰਗੇ ਲੈਂਦੇ, ਉਸ ਦਰ ਦੇ ਕੋਲੋਂ ਹੀ ਲੈ ਕੇ ਤੇ ਉਸ ਦਰ ਤੇ ਉਂਗਲ ਚੁੱਕਦੇ ਆ, ਕਿੱਥੋਂ ਤੱਕ ਜਾਇਜ਼ ਆ?
ਸੋਨੂ ਜੀ, ਜਿੱਦਾਂ ਉਹ ਨਿੱਜੀ ਚੈਨਲਾਂ ਨੂੰ ਇੰਟਰਵਿਊ ਦੇ ਵਿੱਚ ਕਹਿ ਰਹੇ ਨੇ Bibi Prabhleen ਹੋਣੀ ਕਿ ਮੇਰੇ Podcast ਾਂ ਦੇ ਵਿੱਚ ਗਲਤ ਕੀ ਹੈ, ਮੈਂ ਗਲਤ ਕੀ ਕਹਿ ਰਹੀ ਹਾਂ?
ਸਹੀ ਵੀ ਕੀ ਕਹਿਣ ਡਏ ਆਪਾਂ? ਆਪਾਂ ਸਹੀ ਵੀ ਕੁਝ ਨਹੀਂ ਕਹਿ ਰਹੇ, ਪਰ ਉੱਥੇ ਹੀ ਉਹ Podcast ਕਰਨ ਵਾਲੇ ਵੀਰਾਂ ਨੂੰ ਵੀ ਕਿੱਡੀ ਕਿੱਡੀ ਸੂਝਵਾਨ ਨੇ ਇਹਨਾਂ ਦੀ ਬੀਬੀ ਦੇ ਵਿੱਚ ਕੋਈ ਗੁਣ ਲੱਗੇ ਜਿਹੜਾ ਉਹ ਲਿਆ ਕੇ ਬਹਾਉਣ ਡਿਆ ਉਹਨਾਂ ਨੂੰ। ਕੀ ਉਹਨਾਂ ਨੂੰ ਪੰਜਾਬ 'ਚ ਕੋਈ ਸੂਝਵਾਨ ਨਹੀਂ ਮਿਲੇ? ਉਹ ਵੀ ਵਿਊਆਂ ਦੇ ਖਾਤਰ ਹੀ ਕਰਨ ਡਏ। ਜਿੰਨੇ ਪਾਪ ਦੇ ਭਾਗੀਦਾਰ ਇਹ ਬੀਬੀ ਤੇ ਉਹ ਇਹਦੇ ਨਾਲ ਮੁੰਡਾ ਜਿਹੜਾ ਰੌਲਾ ਪਾਉਣ ਡਿਆ, ਓਨੇ ਪਾਪ ਦੇ ਭਾਗੀਦਾਰ ਇਹ ਲੋਕ ਨੇ ਜਿਹੜੇ ਉਹਨਾਂ ਦੇ ਬਾਪ ਆ ਕੇ Podcast ਕਰਨ ਡਏ ਤੇ ਇਹਨਾਂ ਚੀਜ਼ਾਂ ਨੂੰ ਹਾਈਪ ਦੇਣ ਡਏ। ਕੀ ਤੁਸੀਂ ਪੰਜਾਬ ਨੂੰ ਪਰੋਸਣ ਡਏ ਜੇ? ਕੀ ਤੁਸੀਂ ਸਿੱਖਿਆ ਦੇਣ ਡਏ ਜੇ? ਪੰਜਾਬ ਦੇ ਲੋਕਾਂ ਦੇ ਕੋਲੋਂ ਜਾਂ ਤਮਾਸ਼ਬੀਨ ਲੋਕਾਂ ਦੇ ਕੋਲੋਂ ਵਿਊ ਲੈਣ ਦੇ ਲਈ ਤੁਸੀਂ ਸਾਡੇ ਕਿਰਦਾਰ ਵਿਖਾਉਣ ਡਏ ਜੇ? ਇਹ ਮੈਂ ਮੱਕੜ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਮੱਕੜ ਸਾਹਿਬ, ਤੁਹਾਨੂੰ ਕੋਈ ਸਿਆਣਾ ਬੰਦਾ ਨਹੀਂ ਟੱਕਰਿਆ ਜਿਹੜਾ ਤੁਹਾਡੇ ਕੋਲ ਬਹਿੰਦਾ ਵਾ, ਤੁਸੀਂ ਵੀ ਉਹਦੇ ਨਾਲ ਬਹਿ ਕੇ ਕਮੈਂਟ ਕਰਦੇ ਜੇ? ਇਹ ਕਿੱਥੋਂ ਤੱਕ ਜਾਇਜ਼ ਆ? ਤੁਸੀਂ ਸਾਡੇ ਸਤਿਕਾਰਯੋਗ ਭਰਾ ਜੇ, ਤੁਹਾਨੂੰ ਇਹਦਾ Podcast ਨਹੀਂ ਸੀ ਕਰਨਾ ਚਾਹੀਦਾ। ਔਰ ਹੋਰ ਉਹ ਦੋ ਤਿੰਨ ਹੋਰ ਸਾਡੇ ਵੀਰ ਆ, ਕਿਉਂਕਿ ਸਾਨੂੰ ਆਪਣਿਆਂ ਤੇ ਤੇ ਗੁੱਸਾ ਆਉਣਾ ਹੀ ਆਉਣਾ, ਕਿਉਂਕਿ ਤੁਸੀਂ ਕਿਉਂ ਬਹਾਉਂਦੇ ਜੇ ਯਾਰ ਇਹਨਾਂ ਨੂੰ ਚੈਨਲਾਂ ਤੇ? ਇਹ ਬੰਦਿਆਂ ਨੂੰ ਦੱਸੋ ਜੇ ਚੈਨਲਾਂ ਤੇ ਬਹਾਉਣ ਵਾਲਾ, ਇਹਨਾਂ ਨੂੰ ਤੇ ਸਜ਼ਾ ਲਾਓ, ਉੱਥੇ ਜੋੜਾ ਘਰ ਜਾ ਕੇ ਸਾਫ਼ ਕਰਨ ਜੋੜੇ। ਜਿਹੜੀਆਂ ਇਹਨਾਂ ਬੇਵਕੂਫੀਆਂ ਕੀਤੀਆਂ, ਉਹ ਅਸੀਂ ਲੋਕਾਂ ਨੂੰ ਲਿਆ ਲਿਆ ਕੇ ਵਿਖਾਉਣ ਡਏ ਵੀ ਆਹ ਵੇਖੋ ਵੀਰ ਜੀ, ਇਹ ਲੋਕ ਜਿਹੜੇ ਆ, ਇਹਨਾਂ ਨੂੰ ਵੇਖ ਕੇ ਕਈ ਲੋਕਾਂ ਨੇ ਪਬਲਿਸਿਟੀ ਦੇ ਲਈ ਫਿਰ ਇਹੋ ਜਿਹੇ ਕੰਮ ਕਰਨੇ ਆ, ਕਿਉਂਕਿ ਇਹ ਕੰਮ TRP ਵਾਲਾ ਹੋ ਰਿਹਾ ਵਾ। ਇਹਨਾਂ ਨੂੰ ਕੋਈ ਗੁਰੂ ਨਾਲ ਨਹੀਂ ਲੈਣਾ ਦੇਣਾ। ਜਿਹੜੇ ਵਿਹਲੜ ਬੰਦੇ ਨੂੰ, ਨਿਕੰਮੇ ਬੰਦੇ ਨੂੰ ਕੱਖ ਨਹੀਂ ਪਤਾ, ਉਹ ਬਾਅਦ ਚੋਂ ਜਦੋਂ ਕਿਤੇ ਉਹਨੂੰ ਗੱਲਾਂ ਖਤਮ ਹੋ ਜਾਂਦੀਆਂ, ਫਿਰ ਲਿਆ ਕੇ ਗੁਰੂ ਦੀ ਗੱਲ ਕਰ ਦਿੰਦਾ ਵਿੱਚ ਵੀ ਗੁਰੂ ਸਾਹਿਬ ਨੇ ਇਦਾਂ ਕਿਹਾ ਸੀ, ਗੁਰੂ ਸਾਹਿਬ ਨੇ ਇਦਾਂ ਕਿਹਾ ਸੀ। ਯਾਰ, ਗੁਰੂ ਸਾਹਿਬ ਨੇ ਜੋ ਕਿਹਾ ਸੀ ਉਹ ਤੇ ਕਹਿਤਾ, ਤੁਸੀਂ ਗੁਰੂ ਸਾਹਿਬ ਦੀਆਂ ਗੱਲਾਂ ਤੇ ਕਿੰਨਾ ਕੁ ਅਮਲ ਕੀਤਾ? ਹਰ ਬੰਦਾ ਸੋਸ਼ਲ ਮੀਡੀਆ ਤੇ ਆਣ ਕੇ ਕੋਈ ਵੀ ਬਕਵਾਸ ਕਰ ਦਿੰਦਾ ਕਿਸੇ ਬਾਰੇ ਵੀ। ਸਿਰ ਤੇ ਪੱਗ ਬੰਨ੍ਹਣਾ ਔਰ ਇਸ ਪੱਗ ਨੂੰ ਸਾਂਭਣਾ ਔਰ ਇਸ ਪੱਗ ਦੀਆਂ ਕੁਰਬਾਨੀਆਂ ਨੂੰ ਜਾਣਨਾ ਔਰ ਸਿੱਖ ਧਰਮ ਦੇ ਇਤਿਹਾਸ ਨੂੰ ਪੜ੍ਹਨਾ, ਇਹ ਕੋਈ ਛੋਟਾ ਇਤਿਹਾਸ ਨਹੀਂ ਆ। ਪੂਰੇ ਵਰਲਡ ਦੇ ਵਿੱਚ, ਵਿਸ਼ਵ ਦੇ ਵਿੱਚ ਖਾਲਸੇ ਦਾ ਨਿਸ਼ਾਨ ਝੂਲਦਾ ਵਾ ਔਰ ਤੁਸੀਂ ਲੋਕ ਸਾਡਾ ਜਲੂਸ ਕੱਢਣ ਤੇ ਲੱਗੇ ਜੇ। ਨਾ ਤੁਹਾਡਾ ਕੋਈ ਲੈਣ ਦੇਣ, ਨਾ ਇਹ ਤੁਹਾਨੂੰ ਦੂਰ ਦੂਰ ਤੱਕ ਕੋਈ ਪਤਾ। ਮੇਰੇ ਵੱਡ ਵਡੇਰੇ, ਮੇਰੇ ਪੁਰਖੇ ਸੀ ਭਾਈ ਸਾਹਿਬ ਸਿੰਘ ਪੰਜਵੇਂ ਪਿਆਰੇ, ਜਿਨ੍ਹਾਂ ਨੇ 80,000 ਦੇ ਇਕੱਠ 'ਚ 1699 ਦੀ ਵਿਸਾਖੀ 'ਚ ਜਦੋਂ ਖਾਲਸੇ ਪੰਥ ਦੀ ਸਾਜਨਾ ਹੋਈ, ਪੰਜਵੇਂ ਪਿਆਰੇ ਜਿਹੜੇ ਸਾਡੇ ਪੁਰਖੇ ਸੀਗੇ। ਸਾਡੇ ਪਰਿਵਾਰਾਂ ਦੀ ਦੇਣ ਆ, ਸਾਨੂੰ ਪਤਾ ਏ ਸ਼ਹਾਦਤਾਂ ਦੇ ਜਾਮ ਜਿਨ੍ਹਾਂ ਹੱਸ ਹੱਸ ਪੀਤੇ ਆ। ਇਹ ਕੌਮ ਚੜ੍ਹਦੀ ਕਲਾ ਵਾਲੀ ਕੌਮ ਆ। ਕਿਤੇ ਪੜ੍ਹੋ ਤੇ ਸਹੀ ਇਤਿਹਾਸ, ਇਹਨਾਂ ਨੂੰ ਪਤਾ ਹੀ ਨਹੀਂ ਇਤਿਹਾਸ ਦਾ। ਇਹ ਬੇਵਕੂਫ ਵਾਲੀਆਂ ਗੱਲਾਂ, ਇਹ ਕੋਈ ਬਹਿ ਕੇ ਕਰਨ ਵਾਲੀਆਂ ਗੱਲਾਂ ਵਾ? ਅੱਜ ਸਾਡੇ ਜਥੇਦਾਰ ਸਾਹਿਬ ਕਿਹੜੇ ਹਾਲਾਤਾਂ ਚੋਂ ਲੰਘਣ ਡਏ, ਸਾਡੀ ਕੌਮ ਕਿਹੜੇ ਹਾਲਾਤਾਂ ਚੋਂ ਲੰਘਣ ਡਈ ਔਰ ਤੁਸੀਂ ਕਿਹੜੇ ਬੰਨੇ ਇਹਨਾਂ ਨੂੰ ਤੋਰੀ ਜਾਂਦੇ, ਕਿਹੜੇ ਬੰਨੇ ਤੁਸੀਂ ਜੋੜੀ ਜਾਂਦੇ। ਅੱਜ ਇੱਕ ਹੋਣ ਦੀ ਲੋੜ ਆ, ਨਾ ਕਿ ਇਹਨਾਂ ਤਮਾਸ਼ਬੀਨਾਂ ਤੇ ਸਾਨੂੰ ਗੱਲ ਕਰਨ ਦੀ ਲੋੜ ਆ।
ਸੋਨੂ ਜੀ, ਜਿੱਦਾਂ ਉਹ ਤਾਂ ਗੁਰਮਤਿ ਦਾ ਪ੍ਰਚਾਰ ਕਰਦੇ ਨੇ, ਕਾਫੀ ਲੋਕ ਸੰਗਤ ਉਹਨਾਂ ਦੇ ਨਾਲ ਜੁੜੀ ਆ, ਕਾਫੀ ਸੰਗਤ ਜਿਹੜੀ ਆ ਉਹਨਾਂ ਦੇ ਜਿਹੜੇ ਨੇ ਵੀਡੀਓਜ਼ ਦੇਖਦੀ ਆ, ਉਹਨਾਂ ਦਾ ਪ੍ਰਚਾਰ ਸੁਣਨ ਜਾਂਦੇ ਆ, ਤੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਨੌਲੇਜ ਹੀ ਨਹੀਂ ਹੈ ਬਿਲਕੁਲ।
ਮੈਂ ਕਹਿੰਦਾ ਪ੍ਰਚਾਰ ਕਹਿੰਦੇ ਤੁਸੀਂ ਇਹਨੂੰ? ਇਹਨੂੰ ਪ੍ਰਚਾਰ ਮੰਨਦੇ ਜੇ ਤੁਸੀਂ? ਨੈਟ ਤੇ ਸਰਚ ਕਰ ਲਓ ਸੰਤ ਮਸਕੀਨ ਜੀ ਨੂੰ, ਜਿਨ੍ਹਾਂ ਨੂੰ ਦੁਨੀਆ ਪੰਥ ਰਤਨ ਕਹਿੰਦੀ ਆ। ਨੈਟ ਤੇ ਸਰਚ ਕਰ ਲਓ ਗਿਆਨੀ ਜੰਗਵੀਰ ਸਿੰਘ, ਤਖਤ ਸ੍ਰੀ ਹਜੂਰ ਸਾਹਿਬ ਦੇ ਮੁਖੀ, ਜਿਨ੍ਹਾਂ ਦੀ ਆਵਾਜ਼ 'ਚ ਬੈਰਾਗ ਆ ਔਰ ਮਹਾਰਾਜ ਦਾ ਅਦਬ ਸਤਿਕਾਰ ਤੁਸੀਂ ਸੁਣਿਓ ਕਿਤੇ। ਬਾਬਾ ਬੰਤਾ ਸਿੰਘ ਨੂੰ ਸੁਣ ਲਓ, ਗਿਆਨੀ ਪਿੰਦਰਪਾਲ ਨੂੰ ਸੁਣ ਲਓ।
ਭਾਈ ਸਰਬਜੀਤ ਸਿੰਘ ਪਟਨਾ ਸਾਹਿਬ ਵਾਲੇ, ਉਹਨਾਂ ਨੂੰ ਸੁਣ ਲਓ। ਬਹੁਤ ਸ਼ਖਸੀਅਤਾਂ ਨੇ, ਇਹ ਤੇ ਹਲੇ ਹੈ ਹੀ ਨਹੀਂ, ਕਿਸੇ ਖਾਤੇ 'ਚ ਹੀ ਨਹੀਂ ਹੈਗੇ। ਇਹ ਤੇ ਧੱਕੇ ਨਾਲ ਪ੍ਰਚਾਰਕ ਬਣਾਏ ਜਾ ਰਹੇ, ਸਾਡੀ ਕੌਮ ਦੇ ਪ੍ਰਚਾਰਕ ਨਹੀਂ ਆ। ਜਿਨ੍ਹਾਂ ਨੂੰ ਪੰਜਾਬੀ ਨਹੀਂ ਢੰਗ ਨਾਲ ਬੋਲਣੀ ਆਉਣ ਡਈ, ਉਹ ਪ੍ਰਚਾਰਕ ਆ? ਤੁਸੀਂ ਵੇਖਿਆ ਜਿਹੜੇ ਕਿਤੇ ਵੱਟ ਨਹੀਂ ਪੈਣ ਦੇ ਪ੍ਰਚਾਰਕ, ਕਿਤੇ ਜਾ ਕੇ ਨੈੱਟ ਤੇ ਸਰਚ ਕਰਿਓ, ਉਹ ਜੂਠੇ ਭਾਂਡਿਆਂ ਦੀ ਸੇਵਾ ਕਰਨ ਡਏ ਹੁੰਦੇ ਆ, ਜੋੜੇ ਸਾਫ਼ ਕਰਨ ਡਏ ਹੁੰਦੇ ਆ, ਉਹ ਨੀਵੇਂ ਹੋ ਕੇ ਚੱਲਦੇ ਆ, ਉਹ ਕਿਤੇ ਮਸ਼ਕਰੀਆਂ ਕਰਦੇ ਸੰਗਤ 'ਚ ਬਹਿ ਕੇ? ਕੀਰਤਨੀ ਗੁਰੂ ਘਰ ਦਾ ਵਜ਼ੀਰ ਹੁੰਦਾ ਵਾ। ਗੁਰੂ ਘਰ ਦੇ ਵਜ਼ੀਰ ਦੀ ਪਦਵੀ ਬਹੁਤ ਵੱਡੀ ਹੁੰਦੀ। ਗੁਰੂ ਘਰ ਦਾ ਵਜ਼ੀਰ ਕਿਤੇ ਚੈਨਲਾਂ ਤੇ ਆ ਕੇ ਬਾਈਟਾਂ ਦਿੰਦਾ? ਉਹ ਆਪਣੀਆਂ ਅਪੀਲਾਂ ਦਲੀਲਾਂ ਦਿੰਦਾ ਕਿਸੇ ਨੂੰ ਵੀ ਮੈਂ ਆਹ ਕੀਤਾ ਤੇ ਉਹ ਕੀਤਾ, ਸਫਾਈਆਂ ਦਿੰਦਾ? ਮਹਾਰਾਜ ਦਾ ਵਜ਼ੀਰ ਜਿਹੜਾ ਵਾ ਨਾ, ਉਹਦੇ ਅਗਾੜੀ ਦੁਨੀਆ ਝੁਕਦੀ, ਉਹ ਅਰਦਾਸਾਂ ਕਰਦਾ, ਉਹਦੀਆਂ ਅਰਦਾਸਾਂ ਪ੍ਰਵਾਨ ਹੁੰਦੀਆਂ ਵਾ। ਦਰਗਾਹ ਤੱਕ ਉਹਦੀਆਂ ਅਰਦਾਸਾਂ ਪ੍ਰਵਾਨ ਹੁੰਦੀਆਂ, ਕਿਉਂਕਿ ਉਹ ਸਤਿਗੁਰ ਦੇ ਨੇੜੇ ਹੁੰਦਾ। ਤੇ ਜਿਹੜਾ ਬੰਦਾ ਇੱਕ ਬਹਿਰੂਪੀਆ ਆ ਕੇ ਉੱਥੇ ਡਰਾਮੇ ਕਰਦਾ, ਉਹ ਇੱਕ ਮੁੰਡਾ ਇਹਦੇ ਨਾਲ, ਉਹਨੂੰ ਇੰਨਾ ਬਦਤਮੀਜ਼ ਬੰਦਾ, ਉਹਨੂੰ ਅਕਲ ਹੀ ਨਹੀਂ ਉਹ ਕੀ ਕਹਿ ਰਿਹਾ ਵਾ। ਸਿਰਸਾ ਉੱਥੇ ਮੱਥਾ ਟੇਕਣ ਚੱਲ ਗਿਆ, ਉੱਥੇ ਫੋਟੋ ਖਿੱਚ ਲਈ। ਭਾਈ ਰਣਜੀਤ ਸਿੰਘ ਏਡੇ ਅਦਬ ਸਤਿਕਾਰ ਵਾਲੇ ਸਿੰਘ ਸਾਹਿਬ, ਉੱਥੇ ਉਹਨਾਂ ਬਾਰੇ ਬੋਲੀ ਜਾਂਦਾ, ਜਦ ਕਿ ਮੈਂ ਭਾਈ ਰਣਜੀਤ ਸਿੰਘ ਜੀ ਨੂੰ ਬਿਲਕੁਲ ਨਹੀਂ ਜਾਣਦਾ, ਪਰ ਉਹ ਮੈਂ ਸਤਿਕਾਰ ਕਰਦਾ। ਉਹ ਜਿਸ ਜਗ੍ਹਾ ਤੇ ਬੈਠੇ ਆ, ਉੱਥੋਂ ਦੀ ਕੋਈ ਮਾਣ ਮਰਿਆਦਾ ਯਾਰ, ਤੁਹਾਨੂੰ ਕੋਈ ਸ਼ਰਮ ਜਿਹਾ ਹੀ ਨਹੀਂ ਹੈਗੀ, ਤੁਸੀਂ ਗੁਰੂ ਘਰਾਂ ਤੇ ਉਂਗਲਾਂ ਚੁੱਕਦੇ। ਇੱਕ ਦੁੱਕੀ ਦਾ ਬੰਦਾ ਉੱਠ ਕੇ ਗੁਰੂ ਘਰ ਤੇ ਉਂਗਲ ਚੁੱਕ ਦਿੰਦਾ, ਕਿੱਥੋਂ ਤੱਕ ਜਾਇਜ਼ ਹੈ ਦੱਸੋ ਮੈਨੂੰ? ਕਿੱਥੋਂ ਤੱਕ ਤੁਸੀਂ ਬਰਦਾਸ਼ਤ ਕਰ ਲੋਗੇ? ਕਿੰਨੇ ਦਿਨ ਹੋ ਗਏ ਮਸ਼ਕਰੀਆਂ ਚੱਲਣ ਡਿਆਂ ਨੂੰ, ਤਮਾਸ਼ਬੀਨਾਂ ਦੀਆਂ ਨੂੰ, ਕਿਸੇ ਬੰਦੇ ਨੇ ਨਹੀਂ, ਅਸੀਂ ਜੀ ਉੱਥੇ ਕੰਪਲੇਂਟ ਕਰਤੀ ਜੀ, ਸਿਰਸੇ ਤੇ ਕਾਰਵਾਈ ਹੋ ਜੂ। ਕੀ ਤੁਸੀਂ ਸਿਰਸੇ ਤੇ ਜਾਂ ਕਿਸੇ ਤੇ ਕਾਰਵਾਈ ਕਰ ਦੋ, ਇੰਨੇ ਜੋਗੇ ਹੈਗੇ ਜੇ ਤੁਸੀਂ? ਉਹ ਯਾਰ ਕਮਾਲ ਹੈ, ਜੇ ਕੋਈ ਬੰਦਾ ਜਿੱਤ ਕੇ ਚਲੇ ਗਿਆ ਉੱਥੇ, ਜਦ ਕਿ ਮੇਰਾ ਉਹਨਾਂ ਦੀ ਪਾਰਟੀ ਨਾਲ ਕੋਈ ਤਾਲੁਕ ਨਹੀਂ, ਇੱਕ ਬੰਦਾ ਸਿੱਖ ਆ, ਉਹ ਜਿੱਤ ਕੇ ਗਿਆ, ਗੁਰੂ ਸਾਹਿਬ ਨੇ ਉਹਨੂੰ ਪਾਤਸ਼ਾਹੀਆਂ ਦਿੱਤੀਆਂ ਔਰ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਉਹ ਆਪਣੀ ਖੁਸ਼ੀ ਜ਼ਾਹਿਰ ਕਰ ਰਿਹਾ। ਜੇ ਕਿਤੇ ਦੋ ਫੋਟੋਆਂ ਖਿੱਚ ਲਈਆਂ ਵਾ, ਉਹਦੇ ਯਾਦਗਾਰ ਪਲ ਆ, ਤੇ ਫਿਰ ਉਹ ਆਪਣੇ ਪਿਓ ਦੇ ਘਰ 'ਚ ਜਾ ਕੇ ਨਹੀਂ ਆਪਣੇ ਯਾਦਗਾਰ ਪਲ ਕੈਦ ਕਰ ਸਕਦਾ, ਤੇ ਫਿਰ ਤੇ ਮੈਨੂੰ ਤਾਂ ਨਹੀਂ ਲੱਗਦਾ ਇਹ ਕਿੱਥੋਂ ਤੱਕ ਜਾਇਜ਼ ਹੈ।
ਪਰ ਉਹ ਕਹਿੰਦੇ ਵੀ ਜੇ ਉਹ ਖਿੱਚ ਸਕਦੇ ਨੇ ਤਾਂ ਆਮ ਜਨਤਾ ਨੂੰ ਕਿਉਂ ਰੋਕਿਆ ਜਾਂਦਾ?
ਤੇ ਭਾਜੀ ਆਮ ਜਨਤਾ ਖਿੱਚਦੀ, ਆਮ ਜਨਤਾ ਜਾ ਕੇ ਨੱਚੂਗੀ ਉੱਥੇ, ਮਸ਼ਕਰੀਆਂ ਕਰੂਗੀ ਤੇ ਉਹ ਫਿਰ ਕੁੱਟ ਹੀ ਖਾਣੀ ਹੈ ਨਾ। ਫੋਟੋ ਖਿੱਚਣ ਤੋਂ ਕੋਈ ਨਹੀਂ ਮਨਾ ਕਰਦਾ। ਦਰਬਾਰ ਸਾਹਿਬ ਤੁਸੀਂ ਜਾਂਦੇ, ਪਰਕਰਮਾ 'ਚ ਕਈ ਲੋਕ ਆਉਂਦੇ, ਫੋਟੋ ਖਿੱਚ ਲੈਂਦੇ, ਤੇ ਜਦੋਂ ਨੱਚ ਨੱਚ ਵੀਡੀਓ ਪਾਓਗੇ, ਉੱਥੇ ਮਸ਼ਕਰੀਆਂ ਕਰੋਗੇ, ਤੇ ਫਿਰ ਕੁੱਟ ਖਾਣੀ ਹੈ ਨਾ। ਉੱਥੇ ਸਿਰਸੇ ਨੇ ਕੀ ਗਲਤ ਕੰਮ ਕੀਤਾ, ਮੈਨੂੰ ਦੱਸ ਦਿਓ ਨਾ। ਉਹ ਮਹਾਰਾਜ ਦੇ ਮੱਥਾ ਟੇਕਣ ਡਿਆ ਯਾਰ, ਉਹ ਜੇ ਇੱਕ ਵੇਖੋ ਦੇਸ਼ ਦੀ ਰਾਜਧਾਨੀ 'ਚ ਜਿੱਤ ਕੇ ਜਾਣ ਡਿਆ, ਜੇ ਉਹਨੇ ਮੱਥਾ ਟੇਕ ਲਿਆ ਗੁਰੂ ਘਰ, ਉਹ ਸਿੱਖ ਆ। ਕਿਤੇ ਨਾ ਕਿਤੇ ਇਨਸਾਨੀਅਤ ਜਿੰਦੀ ਰੱਖੋ। ਉਹ ਕੋਈ ਬਾਹਰਲੇ ਦੇਸ਼ ਦਾ ਤੇ ਬਾਹਰਲੇ ਕਿਤੇ ਆਇਆ ਤਾਂ ਹੈਗਾ ਨਹੀਂ। ਤੁਹਾਡੇ ਘਰ ਦੀ ਮਾਣ ਮਰਿਆਦਾ ਗੁਰੂ ਘਰ ਦੇ ਵਿੱਚ ਜੇ ਉਹਦੇ ਬੱਚੇ ਹੀ ਨਹੀਂ ਆ ਸਕਦੇ, ਆਪਣੇ ਪਿਓ ਦੇ ਨਾਲ ਉਹ ਦੋ ਪਲ ਨਹੀਂ ਬਤੀਤ ਕਰ ਸਕਦੇ, ਜੇ ਕਿਤੇ ਫੋਟੋ ਕਲਿੱਕ ਕਰ ਲਈ ਆ ਉੱਥੇ ਚਾਰ ਬੰਦਿਆਂ ਨੇ ਆਣ ਕੇ, ਤੇ ਉਹ ਵੇਖੋ ਕਿੰਨੇ ਲੋਕਾਂ ਦਾ ਚੁਣਿਆ ਨੁਮਾਇੰਦਾ ਵਾ, ਉਹ ਆਇਆ ਵਾ, ਮਹਾਰਾਜ ਨੇ ਉਹਨੂੰ ਖੁਸ਼ੀਆਂ ਦਿੱਤੀਆਂ ਵਾ, ਮਹਾਰਾਜ ਦਾ ਸ਼ੁਕਰਾਨਾ ਕਰਨ ਆਇਆ ਵਾ। ਤੇ ਜੇ ਅਸੀਂ ਆਪਣੇ ਪਿਓ ਦਾ ਸ਼ੁਕਰਾਨਾ ਵੀ ਨਹੀਂ ਕਰ ਸਕਦੇ ਤੇ ਫਿਰ ਤੇ ਮਾੜੀ ਗੱਲ ਆ। ਹੋਰ ਉੱਥੇ ਸਿਰਸਾ ਸਾਹਿਬ ਨੇ ਕੋਈ ਜਾ ਕੇ ਉੱਥੇ ਕਿਤੇ ਡਾਂਸਰਾਂ ਨੇ ਭੰਗੜਾ ਤਾਂ ਨਹੀਂ ਪਾਤਾ ਉੱਥੇ? ਇਹ ਕਿਹੜੀਆਂ ਗੱਲਾਂ ਕਰਦੇ ਰਹੇ? ਇਹ ਗੱਲਾਂ ਕਰਨਗੇ ਜਿਹੜੇ ਬੰਦੇ ਉੱਥੇ ਬਹਿ ਕੇ ਉਹ ਗੱਲਾਂ ਕਰਦੇ ਆ ਦਾਰੂ ਦੀਆਂ, ਪਜਾਮਿਆਂ ਦੀਆਂ ਤੇ ਏਅਰ ਹੋਸਟਲਾਂ ਦੀਆਂ, ਤੇ ਉਹ ਬੰਦੇ ਜਿਹੜੇ ਸਵਿਮਿੰਗ ਪੂਲਾਂ ਦੇ ਵਿੱਚ ਛਾਲਾਂ ਮਾਰਨ ਡਏ ਆ, ਤੇ ਉਹ ਬੰਦੇ ਮਤਲਬ ਉਹ ਗੁਰੂ ਘਰ ਦੇ ਵੱਲ ਗੱਲ ਕਰਨਗੇ? ਜੇ ਆਪ ਸਾਫ਼ ਹੋਈਏ ਤੇ ਫਿਰ ਗੱਲ ਕਰੀਏ।
ਸੋਨੂ ਜੀ, ਕੀ ਸਿੱਖ ਜਿਹੜਾ ਵਾ ਗੁਰਸਿੱਖ ਆ, ਉਹਨੂੰ ਆਪਣੀ ਪਰਸਨਲ ਲਾਈਫ ਜੀਣ ਦਾ ਕੋਈ ਹੱਕ ਨਹੀਂ ਹੈ ਕਿ ਉਹ ਆਪਣੇ ਤਰੀਕੇ ਨਾਲ ਜੀ ਲਵੇ, ਇੰਜੋਏ ਕਰ ਲਵੇ ਲਾਈਫ ਨੂੰ?
ਬਿਲਕੁਲ ਹੈਗਾ ਜੀ, ਕਿਉਂ ਨਹੀਂ ਹੈਗਾ, ਹੱਕ ਹੈਗਾ ਵਾ। ਹੁਣ ਜੇ ਤੁਸੀਂ ਗੁਰਮੁਖੀ ਪੱਗ ਬੰਨ੍ਹ ਕੇ ਤੇ ਗੰਦੀਆਂ ਵੀਡੀਓ ਬਣਾਓਗੇ ਤੇ ਫਿਰ ਤੁਹਾਡਾ ਸਿੱਖੀ ਨਾਲ ਕੀ ਲੈਣਾ ਦੇਣਾ, ਦੱਸੋ ਮੈਨੂੰ? ਜਥੇਦਾਰਾਂ ਵਾਲੀ ਪੱਗ ਬੰਨ੍ਹ ਕੇ ਉਹ ਪੀਜੇ ਵਾਲਾ ਜਿਹੜਾ ਵੀਡੀਓ ਬਣਾਈ ਜਾਂਦਾ ਸੀਗਾ, ਵੀ ਮੈਨੂੰ ਦੱਸੋ ਫਿਰ ਕੰਮ ਕੁੱਟ ਖਾਣ ਵਾਲੇ ਕਿ ਜਾਂ ਗਲਤ? ਤੁਸੀਂ ਯਾਰ ਜੇ ਤੁਹਾਡਾ ਹੈਗਾ ਵਾ ਸਿੱਖੀ ਨਾਲ ਪਿਆਰ ਹੈ, ਤੁਹਾਡੀ ਲਾਈਫ ਹੈ, ਤੁਸੀਂ ਇੰਜੋਏ ਕਰੋ ਜਿੱਥੇ ਮਰਜ਼ੀ ਜਾਓ। ਮੇਰੀ ਲਾਈਫ ਹੈ, ਮੈਂ ਜੀ ਰਿਹਾ ਵਾਂ। ਹੁਣ ਮੈਂ ਜਾ ਕੇ ਕਿਤੇ ਐਵੇਂ ਕਿਤੇ ਵੀ ਕੋਈ ਵੀ ਗੱਲ ਗਲਤ ਮਲਤ ਵੀਡੀਓ ਪਾਈ ਜਾਊਂਗਾ ਤੇ ਫਿਰ ਕੋਈ ਚੰਗੀ ਗੱਲ ਥੋੜ੍ਹੀ ਹੈ। ਉਹ ਵੀ ਵੀਡੀਓ ਪਾ ਦਿਆ ਕਰੋ ਜਿਹੜੇ ਸਿੱਖਾਂ ਦੀਆਂ ਕਿਤੇ ਛੱਤਾਂ ਪੈਣ ਵਾਲੀਆਂ, ਕਿਸੇ ਦੀ ਧੀ ਦੇ ਵਿਆਹ ਹੋਣ ਵਾਲੇ, ਕਿਸੇ ਦਾ ਇਲਾਜ ਹੋਣ ਵਾਲਾ, ਜਿਹੜੇ ਡਿਪੋਰਟ ਹੋ ਕੇ ਗਏ ਉਹਨਾਂ ਦੀਆਂ ਪਾ ਦਿਓ, ਜਿਹੜੇ ਡਿਗਰੀਆਂ ਲੈ ਕੇ ਕਿਤੇ ਰੇਹੜੀਆਂ ਲਾਉਣ ਡਏ ਵਿਚਾਰੇ ਉਹਨਾਂ ਦੀਆਂ ਪਾ ਦਿਓ, ਕਿਸੇ ਗਰੀਬ ਦੀ ਮਦਦ ਕਰ ਦਿਓ, ਲੋੜਵੰਦ ਦੇ ਨਾਲ ਖਲੋ ਜਾਓ, ਕਿਸੇ ਕੋਲ ਕਿਰਾਇਆ ਨਹੀਂ ਹੈਗਾ ਕਿਤੇ, ਉਹ ਸੇਵਾ ਦੀ ਵੀਡੀਓ ਵੀ ਪਾ ਦਿਓ। ਇਹ ਵੀਡੀਓ ਜਾਂਡੀਆਂ ਪਾਉਣੀ ਹੁੰਦਾ, ਪਜਾਮਾ ਪਾੜ ਕੇ ਦੱਸੀ ਨਾ, ਉਹ ਕਰਤਾ ਜੇ ਕਰਤਾ। ਇਹ ਕੰਮ ਦਿੱਲੀ 'ਚ ਚੱਲਦੇ ਆ, ਪੰਜਾਬ 'ਚ ਨਹੀਂ ਚੱਲਦੇ। ਪੰਜਾਬ 'ਚ ਚੱਲਦੇ ਹੁੰਦੇ ਤੇ ਸੇਵਾ ਕਰ ਦੇਣੀ ਸੀ ਕਿਸੇ ਨਾ ਕਿਸੇ ਨੇ। ਫਿਰ ਉਹ ਕਹਿੰਦੇ ਕਈ ਬੰਦੇ ਗਿਆਨੀ ਬੜੇ ਆ, ਵਿਦਵਾਨ ਬੜੇ, ਫੇਸਬੁੱਕ ਤੇ ਜਿਹੜਾ ਮਰਜ਼ੀ ਅਕਾਊਂਟ ਬਣਾ ਲੈਂਦਾ। ਕਹਿੰਦੇ ਜੀ ਉਹ ਲੜਕੀ ਇਕੱਲੀ ਪ੍ਰਚਾਰ ਕਰਦੀ ਜੀ, ਉਹ ਤੇ ਉਹ ਤੋਂ ਕੁੜੀ ਕੋਈ ਹੈਗੀ। ਬੜੀਆਂ ਬੜੀਆਂ ਚੜ੍ਹਦੀ ਕਲਾ ਵਾਲੀਆਂ ਬੀਬੀਆਂ ਵਾ, ਮਾਤਾ ਸਾਹਿਬ ਕੌਰ ਦੇ ਵਾਰਸ ਬਹੁਤ ਆ, ਕਿਤੇ ਭੁਲੇਖੇ 'ਚ ਨਾ ਰਹਿ ਜਿਓ। ਬੜੇ ਬੜੇ ਚੜ੍ਹਦੀ ਕਲਾ ਵਾਲੇ ਆ, ਇਹੋ ਜਿਹੇ ਸੰਤ ਲੋਕ ਨੇ ਅੱਜ ਵੀ। ਉਹ ਜਿਹੜੇ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲੀ ਸੜਕ ਕੋਈ ਸਰਕਾਰ ਨਹੀਂ ਬਣਾ ਸਕੀ, ਤੇ ਉਹ ਵੇਖੋ ਚੜ੍ਹਦੀ ਕਲਾ ਵਾਲਾ ਫਕੀਰ ਵੇਖੋ ਉੱਥੇ ਜਾ ਕੇ ਸੜਕ ਤੇ ਕਿਤੇ। ਉਹ ਬਾਬਾ ਉੱਥੇ ਜਾ ਕੇ ਤੁਸੀਂ ਵੇਖੋ ਬਾਬਾ ਨਰਿੰਦਰ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਉੱਥੇ ਕਿਤੇ ਬਹਿ ਕੇ ਤੇ ਵੇਖੋ, ਉਹ ਸੇਵਾ ਬਣਾਉਣ ਡਿਆ। ਉਹ ਫਕੀਰ ਦੇ ਨੰਗੇ ਪੈਰ ਹੁੰਦੇ ਆ, ਔਰ ਜਦੋਂ ਕਿਤੇ ਕੋਈ ਜਾਂਦਾ ਨਾ ਤੇ ਸਿਰ ਝੁਕ ਜਾਂਦਾ ਅਦਬ ਦੇ ਨਾਲ। ਐਸੇ ਮਹਾਂਪੁਰਸ਼ ਸਾਡੇ ਕੋਲ ਹੋਣ, ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ, ਜਿਨ੍ਹਾਂ ਨੂੰ ਗ੍ਰੀਨ ਮੈਨ ਨਾਲ ਜਾਣਿਆ ਜਾਂਦਾ, ਆਲੇ ਦੁਆਲੇ ਹਰਿਆਲੀ ਮਾਝੇ 'ਚ ਕੀਤੀ ਹੈ। ਐਸੀਆਂ ਮਹਾਂਪੁਰਸ਼ ਸਾਡੇ ਕੋਲ ਹੋਣ, ਚੜ੍ਹਦੀ ਕਲਾ ਵਾਲੇ ਗਿਆਨੀ ਜੰਗਬੀਰ ਸਿੰਘ ਵਰਗੇ ਮਹਾਂਪੁਰਸ਼ ਹੋਣ, ਜਿਨ੍ਹਾਂ ਦੀ ਇੱਕ ਝਲਕ ਲਈ ਨੌਜਵਾਨ ਤਰਸ ਜਾਂਦੇ ਤੇ ਉਸੇ ਵੇਲੇ ਉਹਨਾਂ ਦੀ ਕਥਾ ਸੁਣ ਕੇ ਜਿਹੜੇ ਸਿੰਘ ਸੱਜ ਜਾਂਦੇ ਆ। ਐਸੀਆਂ ਰੱਬੀ ਰੂਹਾਂ ਸਾਡੇ ਕੋਲ ਹੋਣ। ਜਾ ਕੇ ਕਿਤੇ ਹਜੂਰ ਸਾਹਿਬ ਦੀ ਧਰਤੀ ਤੇ ਵੇਖੋ, ਬਾਬਾ ਬਲਵਿੰਦਰ ਸਿੰਘ ਵਰਗੇ ਮਹਾਂਪੁਰਸ਼ ਲੰਗਰ ਸਾਹਿਬ ਦੇ ਬਾਹਰ ਨੰਗੇ ਪੈਰੀਂ ਕਿੱਦਾਂ ਸੇਵਾ ਕਰਦੇ ਆ। ਕਿਤੇ ਬਾਬਾ ਕੁਲਵੰਤ ਸਿੰਘ ਜਿਹੜੇ ਜਥੇਦਾਰ ਸਿੰਘ ਸਾਹਿਬ ਆ, ਉਹਨਾਂ ਦੀ ਇੱਕ ਝਲਕ ਵੇਖ ਕੇ ਜਨਮ ਜਨਮ ਤਰ ਜਾਂਦੇ। ਐਸੀਆਂ ਰੱਬੀ ਰੂਹਾਂ ਸਾਡੇ ਕੋਲ, ਅਸੀਂ ਮਤਲਬ ਇਹੋ ਜਿਹੇ ਬੰਦਿਆਂ ਦੀ ਕੀ ਗੱਲ ਕਰੀਏ, ਇਹਨਾਂ ਦੇ ਕੀ ਕਿਰਦਾਰ ਆ, ਬਹੁਤ ਕੁਛ ਆ ਸਾਡੇ ਕੋਲ।
ਆਖਰ 'ਚ ਕੀ ਮੈਸੇਜ ਦੇਣਾ ਚਾਹੋਗੇ, ਕੀ ਕਰਨਾ ਚਾਹੀਦਾ ਹੁਣ ਇਹ ਮੁੱਦਾ ਖਤਮ ਹੋ ਜਾਵੇ?
ਬਿਲਕੁਲ।
ਕਿਹਦੇ ਨਾਲ ਇਹ ਖਤਮ ਹੋ ਸਕਦਾ? ਕਿਉਂਕਿ ਖਤਮ ਜਿਹਦੇ ਤੋਂ ਸ਼ੁਰੂ ਹੋਇਆ ਉਹੀ ਕਰ ਸਕਦਾ। ਉਹ ਬੀਬੀ ਪ੍ਰਭਲੀਨ ਹੋਣੀਂ ਕੀ ਅਜਿਹਾ ਕਰਨ ਕਿ ਲੋਕ ਸ਼ਾਂਤ ਹੋ ਜਾਣ?
ਦੇਖੋ, ਮੈਂ ਤੇ ਇਹੀ ਬੇਨਤੀ ਕਰੂੰਗਾ, ਕਹਿੰਦੇ ਦੇਰ ਆਏ ਦਰੁਸਤ ਆਏ, ਕਹਿੰਦੇ ਵੀਡੀਓ ਨਹੀਂ ਪਾਉਣੀ। ਤੁਸੀਂ ਕਿਸੇ ਨੂੰ ਜਵਾਬ ਕਿਉਂ ਦੇਣ ਡਏ ਜੇ? ਜੇ ਤੁਸੀਂ ਮਹਾਰਾਜ ਦੇ ਘਰ ਦੇ ਸੱਚੇ ਸਿਪਾਹੀ ਜੇ, ਮਹਾਰਾਜ ਕੋਲ ਜਾਓ ਨਾ, ਗੁਰੂ ਪਾਤਸ਼ਾਹ ਦੇ ਨਾਲ ਆਪਾਂ ਮੱਥਾ ਲਾਉਣ ਡਏ, ਗੁਰੂ ਸਾਹਿਬ ਨੂੰ ਕਹੋ ਨਾ ਜਾ ਕੇ ਵੀ ਸੱਚੇ ਪਾਤਸ਼ਾਹ, ਅਸੀਂ ਤੇਰੇ ਬੱਚੇ, ਜਾਣੇ ਅਣਜਾਣੇ ਚ ਗਲਤੀ ਹੋ ਗਈ, ਮਾਫੀ ਦੇ, ਗਾਂਹ ਨਹੀਂ ਹੋਊ।
ਭਾਈ ਰਣਜੀਤ ਸਿੰਘ ਦਾ ਬਿਆਨ ਸੁਣਿਆ ਕੋਈ? ਐਵੇਂ ਕਹੀ ਜਾਂਦੇ ਆਪਾਂ ਉਹਨਾਂ ਨੂੰ ਆ ਵੀ ਮਾੜਾ, ਕਦੀ ਸਿਰਸੇ ਦਾ ਬਿਆਨ ਸੁਣਿਆ ਕੋਈ? ਇਕੱਲੇ ਰੌਲਾ ਪਾਈ ਜਾਂਦੇ ਹੋ। ਮੀਡੀਆ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਕਿ ਭਰਾ ਜੀ, ਕੋਈ ਵੀ ਐਸਾ ਮਸਲਾ ਹੁੰਦਾ, ਤੁਸੀਂ ਸਾਡੇ ਭਰਾ ਜੇ, ਅਸੀਂ ਤੁਹਾਡਾ ਅਦਬ ਸਤਿਕਾਰ ਕਰਦੇ ਹਾਂ, ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਤੁਸੀਂ ਹੋਰ ਜ਼ਿਆਦਾ ਖਿੱਚ ਦਿਆ ਕਰੋ, ਜਿਹਦੇ ਨਾਲ ਕੋਈ ਪ੍ਰੇਰਨਾ ਮਿਲੇ ਕਿਸੇ ਨੂੰ, ਕੋਈ ਸਿੱਖਿਆ ਮਿਲੇ, ਉਹ ਜ਼ਰੂਰ ਦਿਆ ਕਰੋ, ਕਿਉਂਕਿ ਤੁਸੀਂ ਸਾਡੇ ਸਮਾਜ ਦਾ ਚੌਥਾ ਥੰਮ੍ਹ ਜੇ। ਤੁਹਾਨੂੰ ਲੋਕੀ ਦੇਖਦੇ, ਤੁਹਾਨੂੰ ਫੋਲੋ ਕਰਦੇ। ਤੁਸੀਂ ਚਾਰ ਕਮੈਂਟਾਂ ਦੇ ਲਈ ਕੋਈ ਇਹੋ ਜਿਹੀ ਗੱਲ ਨਾ ਜਾਣ ਕੇ ਭਰ ਕਰ ਦਿਆ ਕਰੋ। ਮਤਲਬ ਕਈ ਬੰਦੇ ਤੇ ਮੈਂ ਇਹੋ ਜਿਹੇ ਵੇ ਨਾ, ਮੇਰਾ ਵੀ ਖਾਸਾ ਵਾਹ ਪੈਂਦਾ, ਉਹ ਕਹਿਣਗੇ ਇੱਕ ਵਾਰੀ ਨਾ ਰੋ ਕੇ ਵਿਖਾ ਦਿਓ, ਰੋ ਕੇ ਵਿਖਾ, ਰੋ ਕੇ ਵਿਖਾ, ਵਿਊ ਆ ਜਾਣਗੇ, ਅੱਥਰੂ ਕੱਢ। ਤੇ ਉਹ ਨਾਲ ਇੱਕ ਟਿਊਨ ਲਾ ਦਿੰਦੇ ਵੈਣ ਜੇ ਪਾਉਣ ਵਾਲੀ, ਤੇ ਉਹ ਮਤਲਬ ਲੋਕੀ ਕਹਿੰਦੇ ਹਾਏ ਹਾਏ ਇਦਾਂ ਹੋ ਗਿਆ, ਤੇ ਬਾਅਦ ਚੋਂ ਪਤਾ ਲੱਗਦਾ ਵੀ ਇੰਨੇ ਪੈਸੇ ਇਕੱਠੇ ਹੋ ਗਏ ਤੇ ਬਸ ਉਹ ਕੰਮ ਜਿਹੜਾ ਕਰਨਾ ਹੀ ਕਰਤਾ। ਸੋ ਭਰਾਓ, ਇਮੋਸ਼ਨਲ ਹੋਣ ਵਾਲੀ ਕੌਮ ਨਹੀਂ ਆ ਸਿੱਖ ਕੌਮ, ਚੜ੍ਹਦੀ ਕਲਾ ਵਾਲੀ ਆ। ਔਰ ਇਹਦੇ ਲਈ ਸਰਬੰਸ ਵਾਰਤਾ ਦਸਵੇਂ ਪਾਤਸ਼ਾਹ ਨੇ। ਕਦਰ ਕਰੋ ਸਿੱਖੀ ਦੀ, ਸਿੱਖੀ ਸਾਨੂੰ ਇਦਾਂ ਨਹੀਂ ਮਿਲੀ। ਭਾਈ ਤਾਰੂ ਸਿੰਘ ਦਾ ਖੋਪੜ ਲੱਥ ਗਿਆ ਏ, ਬੰਦ ਬੰਦ ਲੱਥਿਆ, ਚਰਖੜੀਆਂ ਤੇ ਚੜ੍ਹੇ ਤੇ ਫਿਰ ਤਨ ਆਰਿਆਂ ਨਾਲ ਚਿਰਾ ਕੇ। ਤੇ ਕਿਤੇ ਤੁਸੀਂ ਇਤਿਹਾਸ ਤੇ ਪੜ੍ਹ ਕੇ ਵੇਖੋ, ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਦਿਲ ਕੱਢ ਕੇ ਉਹਦੇ ਮੂੰਹ ਚ ਪਾਤਾ। ਉਹ ਕਿਹੜੀ ਕੌਮ, ਤੁਸੀਂ ਕਿਹੜੇ ਬੰਨੇ ਤੋਰ ਤੇ? ਅੱਜ ਸਾਡੇ ਪੰਜਾਬ ਦਾ ਪਾਣੀ ਵੇਖੋ ਗੰਦਾ ਹੋਣ ਡਿਆ, ਕੀ ਕੁਛ ਹੋਣ ਡਿਆ, ਸਾਡੀ ਜਵਾਨੀ ਕਿੱਦਾਂ ਜਾਣ ਡਈ, ਪਨਾਮਾ ਦੇ ਜੰਗਲਾਂ ਚ ਅੱਧਿਓਂ ਜ਼ਿਆਦਾ ਖਤਮ ਹੋ ਗਏ, ਕਿੱਦਾਂ ਸਾਡੇ ਪੰਜਾਬ ਦੇ ਵੇਖੋ ਹਾਲਾਤ ਕੀ ਬਣ ਡਿਆ ਦਿਨੋਂ ਦਿਨ, ਔਰ ਸਾਡੀ ਕੌਮ ਕਿਹੜੇ ਬੰਨੇ ਤੁਰੀ ਜਾਂਦੀ, ਸਾਡੀ ਐਸਜੀਪੀਸੀ ਦੇ ਵਿੱਚ ਕੀ ਕੁਛ ਹੋਣ ਡਿਆ, ਆਣ ਕੇ ਰਾਜਨੀਤਿਕ ਲੋਕ ਕਿਹੜੇ ਬੰਨੇ ਕਰਨ ਡਿਆ। ਅੱਗੇ ਹੀ ਨਹੀਂ ਅਸੀਂ ਇਕੱਠੇ ਹੋਣ ਡਏ ਤੇ ਤੁਸੀਂ ਆਣ ਕੇ ਤਮਾਸ਼ੇ ਕਰ ਕਰਕੇ ਲੋਕਾਂ ਕੋਲ ਸਾਡਾ ਕਿਉਂ ਮਜ਼ਾਕ ਬਣਵਾਉਣ ਡਏ? ਮੇਰੀ ਬੇਨਤੀ ਤੁਹਾਨੂੰ ਹੱਥ ਜੋੜ ਕੇ, ਇਹ ਚੈਪਟਰ ਨੂੰ ਕਲੋਜ਼ ਕਰੋ। ਠੀਕ ਹੈ, ਤੁਸੀਂ ਜੋ ਕਰ ਲਿਆ ਕਰ ਲਿਆ, ਬਸ ਕਰੋ ਹੁਣ। ਇਹ ਬਾਰ-ਬਾਰ ਆਪਣਾ ਮਜ਼ਾਕ ਨਾ ਉਡਵਾਓ। ਜੇ ਅੱਜ ਕੋਈ ਇੱਕ ਅੱਧਾ ਵੀ ਦੋ ਚਾਰ ਬੋਲਦੇ ਨਾ ਤੁਹਾਡੇ ਹੱਕ 'ਚ, ਉਹ ਤੁਹਾਨੂੰ ਪ੍ਰੇਰਿਤ ਕਰਨ ਡਏ ਇਸ ਕੰਮ ਦੇ ਲਈ, ਤੁਸੀਂ ਨਾ ਕਰੋ। ਤੁਸੀਂ ਮਹਾਰਾਜ ਕੋਲ ਜਾ ਕੇ ਗਲਤੀ ਮੰਨੋ, ਕਿਸੇ ਬੰਦੇ ਕੋਲ ਗਲਤੀ ਮੰਨਣ ਦੀ ਤੁਹਾਨੂੰ ਲੋੜ ਨਹੀਂ। ਗੁਰੂ ਸਾਹਿਬ ਤੁਹਾਨੂੰ ਬਖਸ਼ਣਹਾਰ ਆ, ਉਹ ਸਾਰਿਆਂ ਨੂੰ ਬਖਸ਼ਦੇ ਆ। ਔਰ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੋ। ਇੱਕ ਜ਼ਰੂਰ ਕਹਿ ਦਿਓ ਵੀ ਮਹਾਰਾਜ, ਜੇ ਸਾਡੇ ਕੋਲ ਜਾਣੇ ਅਣਜਾਣੇ 'ਚ ਗਲਤੀ ਹੋਈ ਆ, ਸਾਨੂੰ ਮਾਫੀ ਦੇ, ਅਗਾਂਹ ਨਹੀਂ ਕਰਾਂਗੇ। ਤੇ ਉਹ ਸਤਿਗੁਰ ਭੁੱਲਾਂ ਬਖਸ਼ ਦਿੰਦਾ, ਮਹਾਰਾਜ ਵਡਿਆਈਆਂ ਦਿੰਦੇ ਗਲ ਨਾਲ ਲਾ ਕੇ, ਔਰ ਚੜ੍ਹਦੀ ਕਲਾ ਦੇ ਵਿੱਚ ਉਹਦੀਆਂ ਖੁਸ਼ੀਆਂ ਲਓ। ਇਹ ਕੰਮਾਂ 'ਚ ਕੁਛ ਨਹੀਂ ਰੱਖਿਆ। ਚਾਰ ਦਿਨ ਮੀਡੀਆ 'ਚ ਆਓਗੇ, ਰੌਲਾ ਗੋਲਾ ਪਾਓ, ਲੋਕੀ ਮਜ਼ਾਕ ਉਡਾਉਣਗੇ ਤੁਹਾਡਾ।
ਸੁਣੋ ਜੀ, ਇਹ ਪ੍ਰਚਾਰਕ ਬਣਨ ਵਾਸਤੇ ਕੋਈ ਐਸਜੀਪੀਸੀ ਨੂੰ ਅਜਿਹਾ ਕੋਈ ਲਾਇਸੈਂਸ ਜਾਂ ਕੋਈ ਉਹਨਾਂ ਨੂੰ ਕੋਈ ਦੇਣਾ ਚਾਹੀਦਾ ਹੈ ਕਿ ਉਹ ਕਰ ਸਕਣ, ਜੇ ਮਤਲਬ ਅਥਾਰਟੀ ਹੋਵੇ ਜਾਂ ਮਤਲਬ ਕਿ ਉਹ ਗਲਤ ਨਾ ਬੋਲ ਸਕੇ ਕੋਈ। ਇਹ ਜਿਹੜਾ ਮਰਜ਼ੀ ਪ੍ਰਚਾਰਕ ਬਣ ਜਾਂਦਾ ਹੈ, ਆਪਣੇ ਆਪ ਹੀ ਬਣ ਜਾਂਦਾ ਹੈ, ਇਹਦੇ ਤੇ ਕਿੱਦਾਂ ਰੋਕ ਲਗਾਈ ਸਕਦੀ, ਕਿੱਦਾਂ ਹੋ ਸਕਦਾ ਇਹ ਕੰਮ?
ਪਹਿਲਾਂ ਤੇ ਨਾ ਇੱਕ ਅੱਜ ਸਿਸਟਮ ਹੀ ਇਦਾਂ ਦਾ ਹੋ ਗਿਆ ਕਿ ਐਸਜੀਪੀਸੀ ਦਿੱਲੀ ਦੀ ਤੇ ਪੰਜਾਬ ਦੀ, ਇਹਨਾਂ ਦਾ ਆਪਸੀ ਤਾਲਮੇਲ ਹੋਣਾ ਚਾਹੀਦਾ। ਪਟਨਾ ਸਾਹਿਬ ਦਾ, ਹਜੂਰ ਸਾਹਿਬ ਦਾ, ਇਹ ਸਾਰਿਆਂ ਤਖਤਾਂ ਦਾ ਆਪਸੀ ਤਾਲਮੇਲ ਜਦੋਂ ਹੋ ਜਾਊਗਾ ਨਾ, ਉਹ ਤਾਲਮੇਲ ਦੇ ਨਾਲ ਹੀ ਲੋਕਾਂ ਨੂੰ ਮੈਸੇਜ ਦੇਣਗੇ। ਕਿਤੇ ਨਾ ਕਿਤੇ ਆਪ ਹੀ ਇੱਕ ਦੂਜੇ ਨੂੰ ਪੁੱਠੇ ਸਿੱਧੇ ਜਦੋਂ ਬਿਆਨ ਦੇਵਾਂਗੇ ਤੇ ਫਿਰ ਅਸੀਂ ਕਿਸੇ ਨੂੰ ਕੀ ਮੈਸੇਜ ਦੇਵਾਂਗੇ? ਸੋ ਮੈਂ ਸਤਿਕਾਰ ਕਰਦਾ ਸਿੰਘ ਸਾਹਿਬਾਨਾਂ ਦਾ, ਮੇਰੀ ਇੰਨੀ ਹੈਸੀਅਤ ਨਹੀਂ ਵੀ ਮੈਂ ਉਹਨਾਂ ਨੂੰ ਕੋਈ ਰਾਏ ਦੇ ਸਕਾਂ, ਔਰ ਮੈਂ ਮਿਲ ਕੇ ਜ਼ਰੂਰ ਬੇਨਤੀ ਕਰੂੰ, ਕਿਉਂਕਿ ਮੇਰੇ ਉਹ ਸਤਿਕਾਰਯੋਗ ਨੇ, ਮੇਰੀ ਕੌਮ ਹੈ, ਮੈਂ ਦਰਦ ਰੱਖਦਾ ਆਪਣੀ ਕੌਮ ਦਾ, ਔਰ ਮੈਂ ਜਾ ਕੇ ਬੇਨਤੀ ਕਰਨੀ ਆ ਵੀ ਸਿੰਘ ਸਾਹਿਬ, ਸਾਰਿਆਂ ਨੂੰ ਇਕੱਠੇ ਕਰੋ ਔਰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਹੁਕਮ ਲਾਓ ਔਰ ਆਪਣੀ ਕੌਮ ਨੂੰ ਜਿਹੜੀ ਸਹੀ ਦਿਸ਼ਾ ਦਿਓ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਭਾਜੀ।
ਇਹ ਸਨ ਸਾਡੇ ਨਾਲ ਸੋਨੂ ਜੰਡਿਆਲਾ ਜੀ, ਜਿਹੜੇ ਉੱਘੇ ਸਮਾਜ ਸੇਵਕ ਨੇ, ਜਿਨ੍ਹਾਂ ਨੇ ਸਾਨੂੰ ਬੜੇ ਸੋਹਣੇ ਵਿਚਾਰ ਜਿਹੜੇ ਨੇ ਉਹ ਪੇਸ਼ ਕੀਤੇ ਨੇ ਤੇ ਪ੍ਰਭਲੀਨ ਕੌਰ, ਜਿਹੜੇ Bibi Prabhleen Kaur ਨੇ, ਉਹਨਾਂ ਦੇ ਬਾਰੇ ਵੀ ਬੜੀਆਂ ਖੁੱਲ੍ਹ ਕੇ ਚਰਚਾਵਾਂ ਕੀਤੀਆਂ ਨੇ। ਕੈਮਰਾਮੈਨ ਰਿਤਿਕ ਦੇ ਨਾਲ ਵਿਕਰਮ ਗਿੱਲ, Khabar Har Pal India, Amritsar.